ਅਸੀਂ ਦੋ ਜੋੜੀਆਂ ਪੈਣਾ ਸੀ ਪਰ ਸਾਡੇ ਰੰਗ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ ਮੈਂ ਬਹੁਤ ਸੋਹਣੀ ਪਰ ਮੇਰੀ ਭੈਣ ਬਹੁਤ ਕਾਲੇ ਰੰਗ ਦੀ ਸੀ ਸਾਰੇ ਕਹਿੰਦੇ ਸੀ ਕਿ ਮੇਰਾ ਰਿਸ਼ਤਾ ਤਾਂ ਵਧੀਆ ਘਰੇ ਹੋ ਜਾ ਪਰ ਕਾਲੀ ਕੁਲੋਟੀ ਨੂੰ ਕਿਹਨੇ ਪੁੱਛਣਾ ਪਰ ਮੇਰੀ ਭੈਣ ਤਾਂ ਮੇਰੇ ਤੋਂ ਬਹੁਤ ਜ਼ਿਆਦਾ ਸੌਖੀ ਸੀ ਪਤੀ ਨਾਲ ਗੋਆ ਮਲੇਸ਼ੀਆ ਵਗੈਰਾ ਘੁੰਮਣ ਜਾਂਦੀ ਪਰ ਮੇਰਾ ਪਤੀ ਨਾ ਸੋਹਣਾ ਸੀ ਤੇ ਨਾ ਹੀ ਰਿਜਾ ਪੂਰੀਆਂ ਕਰਨ ਵਾਲਾ ਮੈਨੂੰ ਆਪਣੀ ਭੈਣ ਨਾਲ ਸਤਾੜਾ ਹੁੰਦਾ ਮੈਂ ਸੋਚਦੀ ਕਿ ਮੇਰੇ ਜੀਜੇ ਨਾਲ ਮੇਰਾ ਵਿਆਹ ਕਿਉਂ ਨਹੀਂ ਹੋਇਆ ਕਿਉਂਕਿ ਅਸੀਂ ਦੋਵੇਂ ਸੋਹਣੇ ਸੀ ਤੇ ਸਾਡੀ ਪਸੰਦ ਵੀ ਬਹੁਤ ਮਿਲਦੀ ਸੀ ਉਹ ਵੀ ਘੁੰਮਣ ਫਿਰਨ ਦੇ ਸ਼ੌਕੀਨ ਸੀ ਤੇ ਮੈਂ ਵੀ ਜਦ ਕਿ ਮੇਰੇ ਪਤੀ ਬਿਲਕੁਲ ਬੋਰਿੰਗ ਇੱਕ ਦਿਨ ਗੋਆ ਘੁੰਮ ਕੇ ਆਈ ਭੈਣ ਨੂੰ ਮਿਲ ਗਈ ਤੇ ਜੋ ਦੇਖਿਆ ਦੋਸਤੋ ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣੀਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਰ ਰੋਜ਼ ਬਕਰੀਆਂ ਤੇ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਦੇ ਲਈ ਪੂਰੀ ਕਹਾਣੀ ਸ਼ੁਰੂ ਕਰਦੇ ਹਾਂ ਅੱਜ ਵੈਸੇ ਵੀ ਮੇਰਾ ਮਜਾਜ ਜਰਾ ਉਖੜਿਆ-ਉਖੜਿਆ ਸੀ ਤੇ ਜਦੋਂ ਰਿਮੀ ਨੇ ਫੋਨ ਤੇ ਦੱਸਿਆ ਕਿ ਇਸ ਵਾਰ ਉਹ ਆਪਣੀ ਮੈਰਿਜ ਐਨੀਵਰਸਰੀ ਗੋਆ ਵਿੱਚ ਜਾ ਕੇ ਸੈਲੀਬ੍ਰੇਟ ਕਰੋ ਤਾਂ ਮੇਰਾ ਮਨ ਦੁਖੀ ਹੋ ਗਿਆ ਲੱਗਿਆ ਕਿ ਇਕ ਮੈਂ ਹੀ ਆ ਬਸ ਇਸ ਦੁਨੀਆ ਵਿੱਚ ਜੋ ਇਹੋ ਜਿਹੇ ਪਤੀ ਨੂੰ ਚੱਲ ਰਹੀ ਹਾਂ ਇੰਨਾ ਹੀ ਤਾਂ ਕਿਹਾ ਸੀ ਪਤੀ ਕੁਲਦੀਪ ਨੂੰ ਕਿ ਫਿਲਮ ਦੇਖਣ ਚੱਲਦੇ ਹਾਂ ਕਿਉਂਕਿ ਮੈਨੂੰ ਆਕਸ਼ੇ ਕੁਮਾਰ ਦੀਆਂ ਫਿਲਮਾਂ ਬਹੁਤ ਪਸੰਦ ਆਉਂਦੀਆਂ ਤੇ ਕੇਸਰੀ ਫਿਲਮ ਲੱਗੀ ਹੋਈ ਸੀ ਤਾਂ ਉਹ ਕਹਿਣ ਲੱਗੇ ਕਿ ਫਾਲਤੂ ਦੇ ਕੰਮ ਲਈ ਮੇਰੇ ਕੋਲ ਸਮਾਂ ਨਹੀਂ ਹੈ ਦਫਤਰ ਜਾਣਾ ਕਲੋਜ਼ਿੰਗ ਚੱਲ ਰਹੀ ਹੈ ਤੇ ਇਧਰ ਦੇਖੋ ਛੁੱਟੀ ਲੈ ਕੇ ਰਮਨ ਆਪਣੀ ਪਤਨੀ ਨੂੰ ਗੁਆ ਕਮੌਨਲੀ ਲੈ ਕੇ ਜਾ ਰਿਹਾ ਇਰਖਾ ਨਹੀਂ ਹੋ ਰਹੀ ਰਿਮੀ ਨਾਲ ਭੈਣ ਆਉ ਮੇਰੀ ਤਾਂ ਇਰਖਾ ਕਿਉਂ ਹੋਵੇਗੀ ਪਰ ਮੇਰੇ ਹਿੱਸੇ ਵਿੱਚ ਇਹ ਸੁੱਖ ਕਿਉਂ ਨਹੀਂ ਹੈ ਇਹ ਸੋਚ ਕੇ ਮੈਂ ਉਦਾਸ ਹੋ ਗਈ ਕਿਉਂਕਿ ਮੈਂ ਵੀ ਤਾਂ ਉਸੇ ਕੋਖੋਂ ਪੈਦਾ ਹੋਈ ਸੀ ਜਿਸ ਤੋਂ ਰਿਮੀ ਬਸ ਇੱਕ ਮਿੰਟ ਦਾ ਹੀ ਤਾਂ ਫਰਕ ਹੈ ਸਾਡੇ ਦੋਨਾਂ ਦਾ ਫਿਰ ਸੁੱਖਾਂ ਵਿੱਚ ਇਹਨਾਂ ਅੰਤਰ ਆ ਗਿਆ ਕੀ ਹੋਇਆ ਕਿੱਥੇ ਗਵਾਚ ਗਈ ਪ੍ਰਦੀਪ ਜਦੋਂ ਰਿਮੀ ਨੇ ਮੈਨੂੰ ਪੁੱਛਿਆ ਤਾਂ ਮੈਨੂੰ ਧਿਆਨ ਆਇਆ ਕਿ ਉਹ ਫੋਨ ਤੇ ਹੀ ਹੈ Goa ਤੋਂ ਤੇਰੇ ਲਈ ਕੀ ਲੈ ਕੇ ਆਵਾਂ ਹਾਂ ਉੱਥੇ ਕਾਜੂ ਬਹੁਤ ਚੰਗੇ ਮਿਲਦੇ ਆ ਉਹੀ ਲੈ ਆਉਂ ਕੁਝ ਨਹੀਂ ਤੂੰ ਕੰਮ ਕਿਹਾ ਚੰਗੀ ਤਰ੍ਹਾਂ ਕਾਜੂ ਤਾਂ ਇੱਥੇ ਵੀ ਮਿਲ ਜਾਂਦੇ ਆ ਉੱਥੋਂ ਐਵੇਂ ਭਾਰ ਚੱਕੇਗੀ ਮੈਂ ਕਿਹਾ ਪਰ ਉਹ ਜੱਟੇ ਅੜ ਗਈ ਕਿ ਨਹੀਂ ਮੈਂ ਦੱਸਾਂ ਕਿ ਮੈਨੂੰ ਕੀ ਚਾਹੀਦਾ अच्छा ठीक है जो तेनु चंगा ਲੱਗੇ ਲੈ ਆਵੀਂ ਕਹਿ ਕਿ ਮੈਂ ਕੰਮ ਦਾ ਬਹਾਨਾ ਬਣਾ ਕੇ ਫੋਨ ਰੱਖ ਦਿੱਤਾ ਨਹੀਂ ਤਾਂ ਉਹ ਹੋਰ ਪਤਾ ਨਹੀਂ ਕੀ ਕੀ ਬੋਲ ਕੇ ਮੇਰਾ ਦਿਮਾਗ ਖਰਾਬ ਕਰਦੀ ਉਹ ਹਰ ਰੋਜ਼ ਮੈਨੂੰ ਫੋਨ ਕਰਕੇ ਕੁਝ ਨਾ ਕੁਝ ਦੱਸਦੀ ਰਹਿੰਦੀ ਹੈ ਜਿਵੇਂ ਕਿ ਅੱਜ ਰਮਨ ਉਸ ਨੂੰ ਮਾਲ ਵਿੱਚ ਸ਼ਾਪਿੰਗ ਕਰਨ ਲਈ ਲੈ ਕੇ ਗਿਆ ਅੱਜ ਆਪਣੇ ਪਤੀ ਨਾਲ ਉਹ ਫਿਲਮ ਦੇਖਣ ਗਈ ਮਨਾ ਕਰਦੀ ਰਹੀ ਫਿਰ ਵੀ ਰਮਨ ਉਸ ਨੂੰ ਹੋਟਲ ਵਿੱਚ ਖਾਣਾ ਖਵਾਉਣ ਲਈ ਲੈ ਕੇ ਗਿਆ ਅੱਜ ਰਮਨ ਨੇ ਉਸਦੇ ਲਈ ਸੂਟ ਲਿਆਂਦਾ ਅੱਜ ਉਸਦੇ ਲਈ ਝਮਕੀ ਲੈਂਦੇ ਮੇਰੇ ਤਾਂ ਕੰਨ ਦੁਖਣ ਲੱਗਦੇ ਹਨ ਉਸਦੀਆਂ ਗੱਲਾਂ ਸੁਣ ਸੁਣ ਕੇ ਕਦੇ-ਕਦੇ ਤਾਂ ਲੱਗਦਾ ਹੈ ਕਿ ਉਹ ਮੈਨੂੰ ਜਲਾਉਣ ਦੇ ਲਈ ਇਸ ਤਰ੍ਹਾਂ ਕਰਦੀ ਹੈ ਵੈਸੇ ਆਪਣੀ ਹਰ ਮੈਰਿਜ ਐਨੀਵਰਸਰੀ ਰਿਮੀ ਕਿਸੇ ਚੰਗੀ ਜਗ੍ਹਾ ਤੇ ਹੀ ਸੈਲੀਬ੍ਰੇਟ ਕਰਦੀ ਹੈ ਕਦੇ ਸ਼ਿਮਲਾ ਕਦੇ ਦਾਰਜਲਿੰਗ ਕਦੇ ਸਿੰਗਾਪੁਰ ਤੇ ਇਸ ਵਾਰ ਗੋਆ ਪਰ ਕੁਲਦੀਪ ਨੂੰ ਇੱਕ ਵਾਰ ਵੀ ਨਹੀਂ ਲੱਗਦਾ ਕਿ ਸਾਨੂੰ ਵੀ ਕਿਸੇ ਚੰਗੀ ਜਗ੍ਹਾ ਤੇ ਆਪਣੀ ਐਨੀਵਰਸਰੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ ਉਹ ਤਾਂ ਇਹਨਾਂ ਗੱਲਾਂ ਨੂੰ ਫਜ਼ੂਲ ਖਰਚੀ ਮੰਨਦੇ ਹਨ ਕਹਿੰਦੇ ਹਨ ਕਿ ਇਹ ਸਭ ਚੌਂਚਲੇ ਹਨ ਇੱਕਦਮ ਪੁਰਾਣੇ ਖਿਆਲ ਦੇ ਇਨਸਾਨ ਹਨ ਕੁਲਦੀਪ ਤੇ ਦੂਜੇ ਪਾਸੇ ਰਿਮੀ ਤੇ ਰਮਨ ਉਹਨੇ ਹੀ ਮਾਡਰਨ ਤੇ ਰੋਮਾਂਟਿਕ ਵਿਚਾਰਾਂ ਵਾਲੇ ਇਨਸਾਨ ਇੱਕਦਮ ਮੇਰੀ ਬਾਤ ਮੈਂ ਵੀ ਤਾਂ ਜ਼ਿੰਦਗੀ ਜਿਉਣ ਵਿੱਚ ਵਿਸ਼ਵਾਸ ਰੱਖਦੀ ਹਾਂ ਨਾ ਕਿ ਕੱਟਣ ਵਿੱਚ ਚੰਗੇ-ਚੰਗੇ ਕੱਪੜੇ ਪਾਉਣਾ ਹੋਟਲਾਂ ਵਿੱਚ ਜਾਣਾ ਪਾਰਟੀਆਂ ਕਰਨਾ Տੇਰ ਸਾਰੀ ਸ਼ਾਪਿੰਗ ਕਰਨਾ ਮੈਨੂੰ ਕਿੰਨਾ ਚੰਗਾ ਲੱਗਦਾ ਪਰ ਮੇਰੇ ਕੰਜੂਸ ਪਤੀ ਇਹ ਸਭ ਮੈਨੂੰ ਕਰਨ ਦੇਣ ਤਾਂ ਨਾ ਕਦੇ-ਕਦੇ ਤਾਂ ਲੱਗਦਾ ਹੈ ਕਿ ਉਹੀ ਔਰਤ ਸੁਖੀ ਹੈ ਜੋ ਕਮਾਉਂਦੀ ਹੈ ਆਪਣੇ ਤੇ ਖੁੱਲ ਕੇ ਖਰਚਾ ਤਾਂ ਕਰ ਸਕਦੀ ਹੈ ਪਰ ਰਿਮੀ ਕਿਹੜਾ ਕਮਾਉਂਦੀ ਹੈ ਫਿਰ ਵੀ ਜ਼ਿੰਦਗੀ ਦਾ ਪੂਰਾ-ਪੂਰਾ ਮਜ਼ਾ ਲੈ ਰਹੀ ਹੈ ਹੁਣ ਉਸਦਾ ਪਤੀ ਹੀ ਇੰਨਾ ਦਿਲਦਾਰ ਹੈ ਤਾਂ ਕੀ ਕਰੀਏ ਮੇਰੇ ਪਤੀ ਬਸ ਸਾਦਾ ਜੀਵਨ ਜਿਉਣ ਵਾਲੇ ਤੇ ਉੱਚ ਵਿਚਾਰਾਂ ਵਾਲੇ ਇਨਸਾਨ ਹਨ ਇੱਕਦਮ ਬੋਰਿੰਗ ਸੋਚਿਆ ਨਹੀਂ ਸੀ ਕਦੇ ਮੇਰਾ ਅਜਿਹੇ ਇਨਸਾਨ ਨਾਲ ਵਾਪਾ ਪਊਗਾ ਜੋ ਇੱਕਦਮ ਨੀਰਸ ਹੋਵੇਗਾ ਗੱਲ ਗੱਲ ਤੇ ਪੈਸਾ ਪੈਸਾ ਕਰਦੇ ਰਹਿੰਦੇ ਬਈ ਪੈਸਾ ਹੀ ਸਭ ਕੁਝ ਨਹੀਂ ਹੁੰਦਾ ਜੀਵਨ ਦੀਆਂ ਖੁਸ਼ੀਆਂ ਦਾ ਕੀ ਲੋਕ ਕਮਾਉਂਦੇ ਕਿਸ ਲਈ ਹਨ ਖਰਚ ਕਰਨ ਦੇ ਲਈ ਨਾ ਪਰ ਕੁਲਦੀਪ ਵਰਗੇ ਇਨਸਾਨ ਪੈਸੇ ਨੂੰ ਅਲਮਾਰੀ ਵਿੱਚ ਸਹੀਜ ਕੇ ਉਸ ਨੂੰ ਤੂਫ ਬੱਤੀ ਦੇਣ ਵਿੱਚ ਯਕੀਨ ਕਰਦੇ ਹਨ ਤਾਂ ਕਿ ਉਹ ਵੱਧਦਾ ਫਲਦਾ ਰਹੇ ਪਰ ਉਹਨਾਂ ਨੂੰ ਨਹੀਂ ਪਤਾ ਕਿ ਰੱਖੇ ਰੱਖੇ ਪੈਸਿਆਂ ਨੂੰ ਵੀ ਸੌਂਕ ਲੱਗ ਜਾਂਦੀ ਹੈ। ਇਨਸਾਨ ਨੇ ਇੱਕ ਦਿਨ ਮਰਨਾ ਹੀ ਆ ਤਾਂ ਕਿਉਂ ਨਾ ਸੁੱਖ-ਪੋਕ ਕੇ ਮਰੇ। ਪਰ ਇਹ ਗੱਲ ਉਸਮੰਦਬੁੱਧੀ ਇਨਸਾਨ ਨੂੰ ਕੌਣ ਸਮਝਾਵੇ? ਬਈ ਕੋਈ ਸਿੱਖੇ ਤਾਂ ਰਮਨਜੀਤਾ ਜੀ ਤੋਂ ਸਿੱਖੇ। ਕਿਵੇਂ ਉਹ ਖੁਦ ਵੀ ਸ਼ਾਨ ਨਾਲ ਜਿਉਂਦੇ ਆ ਤੇ 20 ਵੀ ਬੱਚਿਆਂ ਤੇ ਵੀ ਉਸੇ ਤਰ੍ਹਾਂ ਖੁੱਲ੍ਹ ਕੇ ਖਰਚਾ ਕਰਦੇ ਆ। ਕੋਈ ਗੱਲ ਰਿੰਮੀ ਦੇ ਮੂੰਹੋਂ ਨਿਕਲਦੀ ਨਹੀਂ ਕਿ ਉਹ ਚੀਜ਼ ਲੈ ਆ ਕੇ ਅੱਗੇ ਰੱਖ ਦਿੰਦੇ ਹਨ। ਇਹ ਗੱਲ ਮੈਨੂੰ ਰਿੰਮੀ ਨੇ ਕਈ ਵਾਰ ਦੱਸੀ ਸੀ। ਜਦੋਂ-ਕਦੋਂ ਰਮਨ ਉਸ ਲਈ ਮਹਿੰਗੇ-ਮਹਿੰਗੇ ਸੂਟ ਤੇ ਗਹਿਣੇ ਖਰੀਦੇ ਰਹਿੰਦੇ ਹਨ ਉਹ ਮਨਾ ਵੀ ਕਰਦੀ ਰਹਿੰਦੀ ਹੈ ਪਰ ਇੱਕ ਮੈਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਵੀ ਤਰਸਦੀ ਆ ਕਿੰਨੇ ਸ਼ਾਨ ਨਾਲ ਕਹਿੰਦੀ ਆ ਰਿੰਮੀ ਕਿ ਉਸਦੇ ਪਤੀ ਦੀ ਸਾਰੇ ਤਨਖਾਹ ਉਸਦੇ ਹੱਥਾਂ ਵਿੱਚ ਆਉਂਦੀ ਹੈ ਤੇ ਇੱਕ ਕੁਲਦੀਪ ਹੈ ਗਣ-ਗਣ ਕੇ ਮੈਨੂੰ ਘਰ ਚਲਾਉਣ ਦੇ ਲਈ ਪੈਸੇ ਦਿੰਦੇ ਹਨ ਜਿਵੇਂ ਮੈਂ ਉਹਨਾਂ ਦੇ ਪੈਸੇ ਲੈ ਕੇ ਭੱਜ ਜਾਵਾਂਗੀ ਹੈਰਾਨੀ ਹੁੰਦੀ ਹੈ ਟੜਕਪੜਕ ਤੋਂ ਦੂਰ ਰਹਿਣ ਵਾਲੀ ਰਿਮੇ ਦੀ ਜ਼ਿੰਦਗੀ ਇੰਨੀ ਰੰਗੀਨ ਬਣ ਗਈ ਤੇ ਮੈਂ ਜਿਸ ਨੂੰ ਤੜਕਪੜਕ ਵਾਲੀ ਜ਼ਿੰਦਗੀ ਚੰਗੀ ਲੱਗਦੀ ਸੀ ਪਰ ਮੇਰਾ ਇੱਕ ਅਜਿਹੇ ਇਨਸਾਨ ਨਾਲ ਵਾ ਪੈ ਗਿਆ ਜਿਸ ਨੂੰ ਇਹ ਸਭ ਝੋਟਲੇ ਲੱਗਦੇ ਆ ਲੱਗਦਾ ਜੋੜੀਆਂ ਗਲਤ ਬਣ ਗਈਆਂ ਸਾਡੀਆਂ ਆਖਰ ਕਿਉਂ ਜੋ ਚੀਜ਼ ਜਿਸ ਨੂੰ ਮਿਲਣੀ ਚਾਹੀਦੀ ਆ ਉਸ ਨੂੰ ਨਹੀਂ ਮਿਲਦੀ ਉਸ ਦਾ ਉਲਟ ਹੁੰਦਾ ਸਾਨੂੰ ਇੱਕ ਚੀਜ਼ ਦੇ ਦਿੱਤੀ ਜਾਂਦੀ ਆ ਤੇ ਕਿਹਾ ਜਾਂਦਾ ਕਿ ਇਸ ਦੇ ਨਾਲ ਤੈਨੂੰ ਸਾਰੀ ਜ਼ਿੰਦਗੀ ਨਿਭਾਉਣਾ ਪੈਣਾ। ਚਾਹੀ ਸਾਨੂੰ ਇਸ ਚੀਜ਼ ਨਾਲ ਨਫ਼ਰਤ ਹੀ ਕਿਉਂ ਨਾ ਹੋਵੇ? ਹਾਂ। ਕਦੇ-ਕਦੇ ਮੈਨੂੰ ਕੁਲਦੀਪ ਦੇ ਆਚਰਣ ਨਾਲ ਨਫ਼ਰਤ ਹੋਣ ਲੱਗਦੀ ਹੈ। ਲੱਗਦਾ ਹੈ ਕਿ ਕਿਸ ਗੁਮਾਰ ਦੇ ਪੱਲੇ ਬੰਨ ਦਿੱਤੀ ਗਈ। ਤੇ ਦੂਜੇ ਪਾਸੇ ਰਿਮੀ ਰਾਣੀਆ ਮਾਂ ਜ਼ਿੰਦਗੀ ਜੋ ਰਹੀ ਹੈ। ਸੱਚੀ ਕਦੇ-ਕਦੇ ਤਾਂ ਲੱਗਦਾ ਸਭ ਕੁਝ ਛੱਡ ਛੜਾ ਕੇ ਕਿਤੇ ਭੱਜ ਜਾਵਾਂ। ਕਿਉਂਕਿ ਇਸ ਇਨਸਾਨ ਨਾਲ ਨਿਬੋਣਾ ਮੁਸ਼ਕਲ ਲੱਗਣ ਲੱਗਾ ਪਰ ਅਸੀਂ ਅਜਿਹੀਆਂ ਜੰਜੀਰਾਂ ਵਿੱਚ ਜਕੜੇ ਹੁੰਨੇ ਆ ਕਿ ਉਹਨਾਂ ਤੋਂ ਮਰਦੇ ਦਮ ਤੱਕ ਆਜ਼ਾਦ ਨਹੀਂ ਹੋ ਸਕਦੇ ਕੀ ਬਣ ਰਿਹਾ ਖਾਣੇ ਵਿੱਚ ਮੈਂ ਕਿਹਾ ਬੜੀ ਚੰਗੀ ਆ ਰਹੀ ਹੈ ਕਿਚਨ ਵਿੱਚੋਂ ਆਉਂਦੀ ਆ ਹੀ ਕੁਲਦੀਪ ਨੇ ਪੁੱਛਿਆ ਮੈਂ ਦੂਜੇ ਪਾਸੇ ਮੂੰਹ ਕੀਤਾ ਤੇ ਕਿਹਾ ਕੁਝ ਖਾਸ ਨਹੀਂ ਰੋਟੀ ਤੇ ਦਾਲ ਮਨ ਕੀਤਾ ਕਿ ਕੁਲਦੀਪ ਨੂੰ ਦੱਸਾਂ ਕਿ ਦੇਖੋ ਕਿਵੇਂ ਰਮਨ ਜੀਜਾ ਜੀ ਆਪਣੀ ਪਤਨੀ ਨੂੰ ਦੁਨੀਆ ਦੀ ਸੈਰ ਕਰਵਾ ਰਹੇ ਹਨ ਤੇ ਇੱਕ ਤੁਸੀਂ ਬਸ ਚੁੱਲ੍ਹੇ ਚੌਂਕੇ ਵਿੱਚ ਅਜੇ ਠੱਕਿਆ ਹੋਇਆ ਪਰ ਕੀ ਫਾਇਦਾ ਪਰ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ ਮੈਂ ਕਹਿ ਹੀ ਦਿੱਤਾ ਕੁਲਦੀਪ ਕਹਿਣ ਲੱਗੇ ਤਾਂ ਤੂੰ ਕਿਉਂ ਦਾਸ ਹੋ ਰਹੀ ਆ ਉਹਨਾਂ ਦੀ ਜ਼ਿੰਦਗੀ ਆ ਜਿਵੇਂ ਚਾਹੇ ਜਿਉਣ ਮੈਨੂੰ ਉਹਨਾਂ ਦੀ ਗੱਲ ਤੇ ਬਹੁਤ ਗੁੱਸਾ ਆਇਆ ਮੈਂ ਕਿਹਾ ਤਾਂ ਕੀ ਅਸੀਂ ਉਹਨਾਂ ਦੀ ਵਾਂਗ ਨਹੀਂ ਜੀ ਸਕਦੇ ਕੀ ਅਸੀਂ ਬੁੱਢੇ ਹੋ ਗਏ ਆ ਕੀ ਕਦੇ ਤੁਹਾਡਾ ਮਨ ਨਹੀਂ ਕਰਦਾ ਕਿ ਆਪਾਂ ਵੀ ਇਸ ਤਰ੍ਹਾਂ ਘੁੰਮਣ ਜਾਈਏ ਹੁਣ ਕਹੋਗੇ ਪੈਸੇ ਕਿੱਥੋਂ ਆਣਗੇ ਤਾਂ ਕਿ ਰਿੰਮੀ ਦੇ ਪਤੀ ਤੋਂ ਤੁਹਾਨੂੰ ਘੱਟ ਸੈਲਰੀ ਮਿਲਦੀ ਆ ਦੱਸੋ ਨਾ ਕਿ ਮਨ ਨਹੀਂ ਕਰਦਾ ਤੁਹਾਡਾ ਇਹਨਾਂ ਸਭ ਚੀਜ਼ਾਂ ਲਈ ਬੋਰਿੰਗ ਇਨਸਾਨ ਹੋ ਤੁਸੀਂ ਬੋਰਿੰਗ ਕੁਸੇ ਵਿੱਚ ਅੱਜ ਮੈਂ ਸਬਜ਼ੀ ਵਿੱਚ ਜ਼ਿਆਦਾ ਹੀ ਨਮਕ ਪਾ ਦਿੱਤਾ ਕੀ ਕਰਦੀ ਮੇਰੀ ਆਦਤ ਹੈ ਜਦੋਂ ਤੱਕ ਮੇਰਾ ਗੁੱਸਾ ਨਹੀਂ ਉੱਤਰਦਾ ਸਿਰ ਪਾਰਾ ਪਾਰਾ ਲੱਗਦਾ ਪਰ ਸਬਜੀ ਵਿਗਾੜ ਦੇਣ ਤੋਂ ਬਾਅਦ ਵੀ ਮੇਰਾ ਪਾਰਾ ਗਰਮ ਹੀ ਸੀ ਪਰ ਸਵੇਰ ਤੋਂ ਸ਼ਾਂਤ ਕੁਲਦੀਪ ਕਹਿਣ ਲੱਗੇ ਬੋਰਿੰਗ ਇਨਸਾਨ ਨਹੀਂ ਹਾਂ ਮੈਂ ਪ੍ਰਦੀਪ ਨਾ ਹੀ ਕੰਜੂਸ ਤੂੰ ਸਮਝਿਆ ਕਰ ਬੱਚੇ ਵੱਡੇ ਹੋ ਰਹੇ ਹਨ ਉਹਨਾਂ ਦੀ ਪੜ੍ਹਾਈ ਲਿਖਾਈ ਵਿਆਹ ਸ਼ਾਦੀਆਂ ਦੇ ਬਾਰੇ ਵੀ ਤਾਂ ਸੋਚਣਾ ਪੈਣਾ ਨਾ ਸਾਨੂੰ ਹਰ ਰੋਜ਼ ਬੱਚਿਆਂ ਦੀ ਮਹਿੰਗੀ ਹੁੰਦੀ ਪੜ੍ਹਾਈ ਤੇ ਉੱਪਰੋਂ ਕਾਰ ਦੀਆਂ ਕਸ਼ਤਾਂ ਇਹ ਸਭ ਮੇਰੀ ਕਮਾਈ ਵਿੱਚੋਂ ਹੀ ਤਾਂ ਜਾ ਰਿਹਾ ਹੈ ਤੇ ਹੋਰ ਕੋਈ ਉੱਪਰੋਂ ਆਮਦਨ ਨਹੀਂ ਹੈ ਸਮਝਿਆ ਕਰ ਜੇਕਰ ਮੈਂ ਆਰਥਿਕ ਤੌਰ ਤੇ ਕਮਜ਼ੋਰ ਹੋ ਜਾਵਾਂਗਾ ਤਾਂ ਤੂੰ ਵੀ ਹੋ ਜਾਵੇਂਗੀ ਤੇ ਮੈਂ ਅਜਿਹਾ ਨਹੀਂ ਚਾਹੁੰਦਾ ਦੱਸ ਨਾ ਕੌਣ ਹੈ ਚਾਰ ਪੈਸੇ ਨਾਲ ਸਾਡੀ ਮਦਦ ਕਰਨ ਵਾਲਾ ਕਹਿਨੋਂ ਵੱਡਾ ਪਰਿਵਾਰ ਹੈ ਪਰ ਸਭ ਦੀ ਆਪਣੀ ਢਫਲੀ ਤੇ ਆਪਣਾ ਰਾਗ 1.5 ਦੋ ਲੱਖ ਜੇਕਰ ਘੁੰਮਣ ਵਿੱਚ ਲਗਾ ਦੇਵਾਂਗੇ ਸਾਰਾ ਬਜਟ ਵਿਗੜ ਜਾਣਾ ਹੈ ਦੂਜਿਆਂ ਨੂੰ ਦੇਖ ਕੇ ਜ਼ਿੰਦਗੀ ਨਾ ਜਿਉਂ ਪ੍ਰਦੀਪ ਦੁਖੀ ਹੋਵੇਂਗੀ ਆਪਾਂ ਜਿਵੇਂ ਆ ਠੀਕ ਆ ਬਸ ਇਹੀ ਸੋਚ ਤੇ ਖੁਸ਼ ਰਹਿ ਕੁਲਦੀਪ ਨੇ ਆਪਣੇ ਵੱਲੋਂ ਮੈਨੂੰ ਬਹੁਤ ਸਮਝਾਇਆ ਪਰ ਮੇਰੇ ਦਿਮਾਗ ਵਿੱਚ ਕੁਲਦੀਪ ਦੀ ਕਹੀ ਇੱਕ ਵੀ ਗੱਲ ਨਹੀਂ ਸੀ ਵੱੜ ਰਹੀ ਮੈਂ ਤਾਂ ਬਸ ਇਹਨਾਂ ਜਾਣਦੀ ਸੀ ਕਿ ਕੁਲਦੀਪ ਰਮਨ ਦੇ ਵਾਂਗ ਨਹੀਂ ਹੈ ਇਸ ਲਈ ਉਹਨਾਂ ਦੀ ਹਰ ਛੋਟੀ ਜੀ ਗਲਤੀ ਮੈਂ ਖਿੱਚ ਜਾਂਦੀ ਤੇ ਉਲਾਮੇ ਦੇਣ ਲੱਗਦੀ ਕਿਉਂ ਵਿਚਾਰੇ ਚੁੱਪਚਾਪ ਮੇਰੀਆਂ ਝੜਕਾਂ ਸੁਣ ਲੈਂਦੇ ਕਿਉਂਕਿ ਉਹ ਜਾਣਦੇ ਸੀ ਕਿ ਮੈਂ ਲੜਾਈ ਦੇ ਰਸਤੇ ਲੱਭ ਰਹੀ ਹਾਂ ਤੇ ਘਰ ਵਿੱਚ ਉਹ ਕਲੇਸ਼ ਨਹੀਂ ਚਾਹੁੰਦੇ ਸੀ ਸ਼ਾਮ ਨੂੰ ਵੀ ਜਦੋਂ ਥੱਕੇ ਟੁੱਟੇ ਦਫ਼ਤਰ ਤੋਂ ਘਰ ਆਉਂਦੇ ਤਾਂ ਚੁੱਪ ਹੀ ਰਹਿੰਦੇ ਉਹ ਜਾਣ ਬੁੱਝ ਕੇ ਖੁਦ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਉਲਝਾਈ ਰੱਖਦੇ ਤਾਂ ਕਿ ਕਿਸੇ ਗੱਲ ਤੇ ਮੇਰੇ ਨਾਲ ਬਹਿਸ ਨਾ ਹੋ ਸਕੇ ਅੱਜ ਫਿਰ ਰਮਿ ਨੇ ਮੈਨੂੰ ਇਹ ਕਹਿ ਕੇ ਚੁੰਕਾ ਦਿੱਤਾ ਕਿ ਮੈਰਿਜ ਐਨੀਵਰਸਰੀ ਤੇ ਰਮਨ ਨੇ ਉਸ ਨੂੰ ਡਾਇਮੰਡ ਰਿੰਗ ਦਿੱਤੀ ਫਿਰ ਦੱਸਣ ਲੱਗੀ ਕਿ ਕਿੱਥੇ-ਕਿੱਥੇ ਘੁੰਮਣ ਗਈ ਕੀ-ਕੀ ਖਰੀਦਿਆ ਵਗੈਰਾ-ਵਗੈਰਾ ਜਿਸ ਨੂੰ ਸੁਣ ਸੁਣ ਕੇ ਕੁਲਦੀਪ ਦੇ ਪ੍ਰਤੀ ਮੇਰਾ ਗੁੱਸਾ ਹੋਰ ਵਧਣ ਲੱਗਾ ਉਹ ਅੱਗੇ ਦੱਸਦੀ ਮੈਂ ਤਾਂ ਮਨਾ ਕਰ ਰਹੀ ਸੀ ਪਰ ਇਹ ਆ ਕਿ ਸ਼ਾਪਿੰਗ ਤੇ ਸ਼ਾਪਿੰਗ ਕਰਵਾਈ ਜਾ ਰਹੀ ਸੀ ਤੇ ਤੈਨੂੰ ਪਤਾ ਪ੍ਰਦੀਪ ਰਮਨ ਤਾਂ ਕਹਿ ਰਹੇ ਸੀ ਕਿ ਜੇਕਰ ਤੂੰ ਤੇ ਜੀਜਾ ਜੀ ਵੀ ਸਾਡੇ ਨਾਲ ਗੋਆ ਹੁੰਦੇ ਤਾਂ ਮਜ਼ਾ ਆ ਜਾਂਦਾ ਸੱਚੀ ਗੋਆ ਬਹੁਤ ਸੋਹਣੀ ਜਗ੍ਹਾ ਰਮਨ ਨੇ ਤਾਂ ਮੈਨੂੰ ਜਬਰਨ ਛੋਟੇ-ਛੋਟੇ ਕੱਪੜੇ ਕੈਪਰੀ ਟੀ-ਸ਼ਰਟ ਵਗੈਰਾ ਖਰੀਦ-ਖਰੀਦ ਕੇ ਦਿੱਤੇ ਤੇ ਕਿਹਾ ਕਿ ਇਹ ਹੀ ਪਾਵਾਂ ਜਦੋਂ ਤੱਕ ਗੁਆਹ ਵਿੱਚ ਰਹਿਣਾ ਪਵੇ ਕੀ ਕਰਦੀ ਫਿਰ ਮੈਂ ਰਮੀ ਕਹੀ ਜਾ ਰਹੀ ਸੀ ਤੇ ਮੇਰੇ ਸੀਨੇ ਵਿੱਚ ਧਕ-ਧਕ ਕਰਕੇ ਅੱਗ ਬਲ ਰਹੀ ਸੀ ਅੱਛਾ ਠੀਕ ਹੈ ਰਮੀ ਹੁਣ ਮੈਂ ਫੋਨ ਰੱਖਦੀ ਹਾਂ ਖਾਣਾ ਬਣਾਉਣਾ ਹੈ ਕੁਲਦੀਪ ਦਫ਼ਤਰ ਤੋਂ ਆਉਂਦੇ ਹੋਣਗੇ ਗੱਲ ਨਾ ਕਰਨ ਦੇ ਖਿਆਲ ਨਾਲ ਮੈਂ ਕਿਹਾ ਤੇ ਫਿਰ ਉਹ ਕਹਿਣ ਲੱਗੀ ਬਈ ਸੁਣ ਤਾਂ ਸਹੀ ਪ੍ਰਦੀਪ ਮੈਂ ਤਾਂ ਦੱਸਣਾ ਹੀ ਭੁੱਲ ਗਈ ਤੇਰੇ ਜੀਜਾ ਜੀ ਆਪਣੀ ਪਸੰਦ ਨਾਲ ਤੇਰੇ ਲਈ ਕੱਪੜੇ ਲੈ ਕੇ ਆਏ ਨੇ ਕਹਿ ਰਹੇ ਸੀ ਨੀਲਾ ਰੰਗ ਗੋਰੀ ਪ੍ਰਦੀਪ ਤੇ ਬਹੁਤ ਫੱਬੂ ਸਹੀ ਕਹਿ ਰਹੇ ਸੀ ਵੈਸੇ ਉਹਨਾਂ ਨੇ ਮੇਰੇ ਲਈ ਵੀ ਉਸੇ ਰੰਗ ਦੇ ਕੱਪੜੇ ਖਰੀਦੇ ਤੇ ਕਹਿਣ ਲੱਗੇ ਭਾਵੇਂ ਹੀ ਤੂੰ ਸਾਂਭ ਲਈਆਂ ਪਰ ਮੇਰੇ ਲਈ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਆ ਅੱਛਾ ਮੈਂ ਕਿਸੇ ਦਿਨ ਆਉਣੀ ਆ ਤੇਰਾ ਤੋਹਫਾ ਲੈ ਕੇ ਸਮਝ ਵਿੱਚ ਨਹੀਂ ਆਇਆ ਕਿ ਉਹ ਕੀ ਬੋਲੀ ਜਾ ਰਹੀ ਸੀ ਲੱਗਾ ਕਿ ਬੋਲਣਾ ਕੁਝ ਚਾਹੁੰਦੀ ਆ ਤੇ ਬੋਲ ਕੁੱਝ ਰਹੀ ਐ ਠੀਕ ਐ ਰਿਮੀ ਕਹਿ ਕੇ ਮੈਂ ਫੋਨ ਰੱਖ ਦਿੱਤਾ ਤੇ ਅਣਮਨੇ ਜਿਹਾ ਇਹ ਮਨ ਨਾਲ ਖਾਣਾ ਬਣਾਉਣ ਲੱਗੀ ਨਾ ਤਾਂ ਅੱਜ ਮੇਰਾ ਖਾਣਾ ਬਣਾਉਂਦਾ ਮਨ ਸੀ ਤੇ ਨਾ ਹੀ ਕੋਈ ਹੋਰ ਕੰਮ ਕਰਨ ਦਾ ਮੂਡ ਇੱਕਦਮ ਆਫ ਹੋ ਗਿਆ ਉਦੋਂ ਹੀ ਕੁਲਦੀਪ ਦਾ ਫੋਨ ਆਇਆ ਕਹਿਣ ਲੱਗੇ ਅੱਜ ਉਹਨਾਂ ਨੇ ਦਫ਼ਤਰ ਵਿੱਚ ਹੀ ਖਾਣਾ ਖਾ ਲੈਣਾ ਤਾਂ ਮੈਂ ਆਪਣਾ ਖਾਣਾ ਖਾ ਲਵਾਂ ਉਹਨਾਂ ਦੀ ਰਾਹ ਨਾ ਦੇਖਾਂ ਠੀਕ ਐ ਵੈਸੇ ਵੀ ਮੇਰਾ ਖਾਣਾ ਬਣਾਉਣ ਦਾ ਮਨ ਨਹੀਂ ਇਸ ਕਰਕੇ ਬੱਚਿਆਂ ਨੂੰ ਮੈਗੀ ਬਣਾ ਕੇ ਖਵਾ ਦਿੱਤੀ ਤੇ ਖੁਦ ਟੀਵੀ ਲਾ ਕੇ ਬੈਠ ਗਈ ਪਰ ਅਜ ਮੈਨੂੰ ਉਹ ਵੀ ਚੰਗਾ ਨਹੀਂ ਸੀ ਲੱਗ ਰਿਹਾ ਲੱਗਿਆ ਕਿ ਅੱਜ ਰਿਮੀ ਦੀ ਜਗ੍ਹਾ ਮੈਂ ਹੋ ਸਕਦੀ ਸੀ ਪਰ ਮੰਮੀ ਨੇ ਇਸ ਤਰ੍ਹਾਂ ਨਹੀਂ ਹੋਣ ਦਿੱਤਾ ਮੈਨੂੰ ਯਾਦ ਹੈ ਜਦੋਂ ਮੁੰਡੇ ਵਾਲੇ ਰਿਮੀ ਨੂੰ ਦੇਖਣ ਆਉਣ ਵਾਲੇ ਸੀ ਤਾਂ ਮੰਮੀ ਨੇ ਮੈਨੂੰ ਗਵੰਡੀਆਂ ਦੇ ਘਰੇ ਭੇਜ ਦਿੱਤਾ ਤਾਂ ਕਿ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੁੰਡੇ ਵਾਲੇ ਮੈਨੂੰ ਹੀ ਪਸੰਦ ਨਾ ਕਰ ਲੈਣ ਕਿਉਂਕਿ ਰੀਆ ਮੇਰੇ ਤੋਂ 1 ਮਿੰਟ ਵੱਡੀ ਹੈ ਇਸ ਲਈ ਵਿਆਹ ਵੀ ਪਹਿਲਾਂ ਉਸੇ ਦਾ ਹੀ ਹੋਇਆ ਸੀ ਪਰ ਇੱਕ ਸਧਾਰਨ ਨੈਣ ਨਕਸ਼ ਤੇ ਸਾੰਮਲੀ ਕੁੜੀ ਨੂੰ ਇੰਨਾ ਚੰਗਾ ਪਤੀ ਮਿਲ ਸਕਦਾ ਹੈ ਇਹ ਕਿਸੇ ਨੇ ਸੋਚਿਆ ਹੀ ਨਹੀਂ ਸੀ ਮੈਨੂੰ ਲੱਗਿਆ ਸੀ ਜਦੋਂ ਰਿੰਮੀ ਨੂੰ ਇੰਨਾ ਸੋਹਣਾ ਰਾਜਕੁਮਾਰ ਵਰਗਾ ਪਤੀ ਮਿਲ ਸਕਦਾ ਤਾਂ ਫਿਰ ਮੈਨੂੰ ਕਿਉਂ ਨਹੀਂ ਕਿਉਂਕਿ ਮੈਂ ਤਾਂ ਉਸ ਤੋਂ ਲੱਖ ਗੁਣਾ ਸੋਹਣੀ ਆ ਪਰ ਮੇਰਾ ਸੁਪਨਾ ਉਦੋਂ ਤਾਸ਼ ਦੇ ਪੱਤੇ ਵਾਂਗ ਖਿੱਲਰ ਗਿਆ ਜਦੋਂ ਪਹਿਲੀ ਵਾਰ ਮੈਂ ਕੁਲਦੀਪ ਨੂੰ ਦੇਖਿਆ ਜਿਵੇਂ ਦਾ ਨਾਮ ਉਮੀਦਾਂ ਹੀ ਰੂਪ ਇੱਕਦਮ ਕਾਲਾ ਕਲੂਟਾ ਪਰ ਹੁਣ ਤਾਂ ਵਿਆਹ ਹੋ ਚੁੱਕਿਆ ਸੀ ਯਾਦ ਹੈ ਮੈਨੂੰ ਰਿਮੀ ਨੂੰ ਦੇਖ ਕੇ ਮੁਹੱਲੇ ਦੀਆਂ ਔਰਤਾਂ ਕਹਿੰਦੀਆਂ ਸੀ ਕਿ ਪ੍ਰਦੀਪ ਤੇ ਵਿਆਹ ਵਿੱਚ ਤਾਂ ਕੋਈ ਦਿੱਕਤ ਨਹੀਂ ਆਉਣੀ ਪਰ ਇਸ ਕਾਲੀ ਕਲੂਟੀ ਨੂੰ ਕੌਣ ਪਸੰਦ ਕਰੂਗਾ ਖਾਨਾ ਤੋਂ ਨਿਕਲੇ ਹੀਰੇ ਤੇ ਕੋਲੇ ਨਾਲ ਸਾਡੀ ਤੁਲਨਾ ਕਰਦੇ ਸੀ ਜ਼ਾਹਿਰ ਹੈ ਮੈਂ ਹੀਰਾ ਸੀ ਤੇ ਉਹ ਕੋਲਾ ਜਿਵੇਂ ਜਿਵੇਂ ਅਸੀਂ ਵੱਡੀਆਂ ਹੁੰਦੀਆਂ ਗਈਆਂ ਇਹ ਭਾਵਨਾ ਵੀ ਮੇਰੇ ਅੰਦਰ ਪੈਦਾ ਹੁੰਦੀ ਗਈ ਕਿ ਮੈਂ ਰਿੰਮੀ ਤੋਂ ਸੋਹਣੀ ਹਾਂ ਮੇਰੀਆਂ ਗੱਲਾਂ ਨਾਲ ਉਹ ਕਦੇ-ਕਦੇ ਦੁਖੀ ਹੋ ਜਾਂਦੀ ਪਰ ਫਿਰ ਸਭ ਕੁਝ ਭੁਲਾ ਕੇ ਇੱਕ ਵੱਡੀ ਪੈਣ ਵਾਂ ਮੈਨੂੰ ਪਿਆਰ ਕਰਨ ਲੱਗੀ ਇੱਕ ਗੱਲ ਸੀ ਈਰਖਾ ਛਲ ਸਾੜੇ ਨਾਮ ਦੀ ਚੀਜ਼ ਹੀ ਨਹੀਂ ਸੀ ਉਸ ਵਿੱਚ ਇੱਕਦਮ ਦਿਲ ਦੀ ਸਾਫ ਸੀ ਉਹ ਜਿੱਥੇ ਮੈਂ ਛੋਟੀਆਂ-ਛੋਟੀਆਂ ਗੱਲਾਂ ਦਾ ਪਤੰਗੜ ਬਣਾ ਕੇ ਮੰਮੀ ਨੂੰ ਸੁਣਾਉਂਦੀ ਉਹ ਵੱਡੀ ਗੱਲ ਵੀ ਮੰਮੀ ਤੋਂ ਲੁਕੋ ਜਾਂਦੀ ਤਾਂ ਕਿ ਉਹਨਾਂ ਨੂੰ ਦੁੱਖ ਨਾ ਹੋਵੇ ਸ਼ਾਇਦ ਇਸੇ ਲਈ ਅਸਨੂੰ ਇਹਨਾ ਕੁਝ ਮਿਲਿਆ ਸੀ ਜ਼ਿੰਦਗੀ ਵਿੱਚ ਵਿਆਹ ਤੋਂ ਬਾਅਦ ਜਿੱਥੇ ਉਹ ਜ਼ਿੰਦਗੀ ਦੇ ਸਾਰੇ ਸਵਾਦ ਲੈ ਰਹੀ ਸੀ ਉੱਥੇ ਮੈਂ ਹਰ ਚੀਜ਼ ਦੇ ਲਈ ਤਰਸ ਰਹੀ ਸੀ ਸ਼ੁਰੂ-ਸ਼ੁਰੂ ਵਿੱਚ ਤਾਂ ਕੁਲਦੀਪ ਦਾ ਵਿਹਾਰ ਮੈਨੂੰ ਸਮਝ ਵਿੱਚ ਨਹੀਂ ਸੀ ਆਉਂਦਾ ਪਰ ਹੌਲੀ-ਹੌਲੀ ਸਮਝ ਆਉਣ ਲੱਗਾ ਕਿ ਸਿਰਫ ਰੂਪ-ਰੰਗ ਤੋਂ ਹੀ ਨਹੀਂ ਸਗੋਂ ਚਾਲ-ਵਿਹਾਰ ਤੋਂ ਵੀ ਉਦਾਸੀਨ ਇਨਸਾਨ ਹੈ। ਕਿ ਇਹ ਹੀ ਮੇਰੇ ਹਿੱਸੇ ਵਿੱਚ ਲਿਖਿਆ ਸੀ। ਕਦੇ ਤਾਂ ਮਨ ਕਰਦਾ ਮम्मी ਨਾਲ ਖੂਬ ਲੜਨਾ। ਪੁੱਛਾਂ ਕਿ ਕਿਉਂ? ਕਿਉਂ ਉਹਨਾਂ ਨੇ ਮੇਰੇ ਨਾਲ ਅਜਿਹਾ ਕੀਤਾ ਕਿ ਜਾਂਚ ਪਰਖ ਕੇ ਵਿਆਹ ਨਹੀਂ ਸੀ ਕਰ ਸਕਦੇ ਮੇਰਾ। ਜੋ ਮਿਲਿਆ ਉਸਦੇ ਪੱਲੇ ਬੰਨ ਦਿੱਤਾ। ਮਾਂ-ਬਾਪ ਐ ਜੋ ਦੁਸ਼ਮਣ। ਇੱਕ ਵਾਰ ਲੜੀ ਵੀ ਸੀ ਉਸ ਗੱਲ ਤੇ। ਪਰ ਮੈਨੂੰ ਸਮਝਾਉਂਦੇ ਹੋਏ ਮम्मी ਕਹਿਣ ਲੱਗੇ ਕਿ ਮੁੰਡੇ ਦਾ ਰੂਪ ਨਹੀਂ ਗੁਣ ਦੇਖੇ ਜਾਂਦੇ ਆ ਪ੍ਰਦੀਪ ਪਤਾ ਨਹੀਂ ਕਿਹੜਾ ਵਧੀਆ ਗੁਣ ਦੇਖਿਆ ਉਹਨਾਂ ਨੇ ਕੁਲਦੀਪ ਵਿੱਚ ਜੋ ਮੇਰਾ ਹੱਥ ਉਸਦੇ ਹੱਥ ਵਿੱਚ ਦੇ ਦਿੱਤਾ ਇਹੀ ਸਭ ਗੱਲਾਂ ਕਹਿ ਕਹਿ ਕੇ ਸੋਚ-ਸੋਚ ਕੇ ਕਦੋਂ ਤੱਕ ਤੇ ਕਿੰਨਾ ਘਟ ਦੀ ਮਰਦੀ ਰਹਿੰਦੀ ਮੈਂ ਸੋ ਉਸੇ ਨੂੰ ਹੀ ਆਪਣਾ ਹਿੱਸਾ ਮੰਨ ਕੇ ਸਬਰ ਕਰ ਲਿਆ ਇਸ ਮੀਡਲ ਕਲਾਸ ਸਮਾਜ ਵਿੱਚ ਇੱਕ ਵਾਰ ਜਿਸ ਦਾ ਹੱਥ ਫੜ ਲਿਆ ਮਰਦੇ ਦਮ ਤੱਕ ਇਹ ਨਿਭਾਉਣਾ ਪੈਂਦਾ ਸੋ ਕੋਈ ਚਾਰਾ ਨਹੀਂ ਸੀ ਇਸ ਲਈ ਮੈਂ ਆਪਣੇ ਢਿੱਲੇ ਜੇ ਮਨ ਨੂੰ ਖੂਬ ਕੱਸ ਕੇ ਬੰਨ ਲਿਆ ਸੀ ਤੇ ਆਪਣੇ ਆਪ ਨੂੰ ਇਸ ਚਾਰ ਦੀਵਾਰੀ ਵਿੱਚ ਬੰਦ ਕਰ ਲਿਆ ਕਿਉਂਕਿ ਹੁਣ ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ ਸੀ ਪਰ ਵਾਰ-ਵਾਰ ਰਮੀ ਦਾ ਸੁਖੀ ਵਿਅਤਾ ਜੀਵਨ ਦੇ ਕਿ ਮੈਨੂੰ ਅਜੀਬ ਜਿਹਾ ਮਹਿਸੂਸ ਹੁੰਦਾ ਰਹਿੰਦਾ ਨਾ ਚਾਹੁੰਦੇ ਹੋਏ ਵੀ ਫਿਰ ਉਹੀ ਸਭ ਗੱਲਾਂ ਦਿਮਾਗ ਵਿੱਚ ਰੌਲਾ ਪਾਉਣ ਲੱਗਦੀਆਂ ਕਿ ਉਹ ਮੇਰੇ ਤੋਂ ਜ਼ਿਆਦਾ ਸੁਖੀ ਕਿਉਂ ਹੈ ਉਸ ਦਿਨ ਸਵੇਰੇ ਸਵੇਰੇ ਮਮੀ ਦਾ ਫੋਨ ਆਇਆ ਖਬਰਾਂਉਂਦਿਆਂ ਕਹਿਣ ਲੱਗੀ ਤੇਰੀ ਰਿਮੀ ਨਾਲ ਗੱਲ ਹੋਈ ਫੋਨ ਆਇਆ ਸੀ ਉਸ ਦਾ ਨਹੀਂ ਮੰਮੀ ਸਭ ਠੀਕ ਤਾਂ ਹੈ ਮੈਂ ਪੁੱਛਿਆ ਤਾਂ ਮੰਮੀ ਪਰੇਮਾਨ ਨਾਲ ਕਹਿਣ ਲੱਗੀ ਕੱਲ੍ਹ ਤੋਂ ਮੈਂ ਰਿਮੀ ਨੂੰ ਫੋਨ ਲਗਾ ਰਹੀ ਆ ਪਰ ਬੰਦ ਆ ਰਿਹਾ ਬਈ ਫਿਰ ਜੀਜਾ ਜੀ ਨੂੰ ਕਰ ਲੈਣਾ ਸੀ ਉਸਨੇ ਵੀ ਫੋਨ ਨਹੀਂ ਚੱਕਿਆ ਹੋ ਸਕਦਾ ਫਿਰ ਦੋਨੋਂ ਕਿਤੇ ਘੁੰਮਣ ਚਲੇ ਗਏ ਹੋਣ ਜਾਂਦੇ ਹੀ ਤੇ ਰਹਿੰਦੇ ਆ ਹਮੇਸ਼ਾ ਇਹ ਗੱਲ ਮੈਂ ਈਰਖਾ ਵਿੱਚ ਕਹੀ ਸੀ ਠੀਕ ਹੈ ਤੁਸੀਂ ਚਿੰਤਾ ਨਾ ਕਰੋ ਮੈਂ ਦੇਖਦੀ ਹਾਂ ਫੋਨ ਲਾਉਣੀ ਆ ਸੱਚੀ ਰਿਮੀ ਦਾ ਫੋਨ ਬੰਦ ਆ ਰਿਹਾ ਸੀ ਤੇ ਰਮਨ ਦਾ ਵੀ ਕਿਤੇ ਕੁਝ ਗੜਬੜ ਤਾਂ ਨਹੀਂ ਮੰਮੀ ਦੀ ਘਰੋਂ ਆਹਟ ਦੇਖ ਕੇ ਮੈਂ ਉਸਦੇ ਘਰ ਜਾਂਦਾ ਮਨ ਬਣਾ ਲਿਆ ਮੰਮੀ ਮੈਂ ਉਸਦੇ ਘਰ ਜਾ ਕੇ ਦੇਖਦੀ ਹਾਂ ਤੁਸੀਂ ਚਿੰਤਾ ਨਾ ਕਰੋ ਤੇ ਹੁਣ ਮੈਨੂੰ ਵੀ ਘਬਰਾਹਟ ਹੋਣ ਲੱਗੀ ਸੀ ਕਿਉਂਕਿ ਫਿਰ ਮੈਂ ਉਸਨੂੰ ਦੁਬਾਰਾ ਕਈ ਵਾਰ ਫੋਨ ਲਗਾਇਆ ਪਰ ਫੋਨ ਬੰਦ ਆ ਰਿਹਾ ਸੀ। ਕੁਲਦੀਪ ਨੇ ਜਦੋਂ ਮੈਂ ਸਾਰੀ ਗੱਲ ਦੱਸੀ ਤਾਂ ਕਹਿਣ ਲੱਗੇ ਮੈਂ ਚਿੰਤਾ ਨਾ ਕਰਾਂ ਆਪਾਂ ਜਾ ਕੇ ਦੇਖਦੇ ਹਾਂ। ਪਰ ਤੁਹਾਡਾ ਦਫ਼ਤਰ ਜਦੋਂ ਮੈਂ ਪੁੱਛਿਆ ਤਾਂ ਕੁਲਦੀਪ ਕਹਿਣ ਲੱਗੇ ਕਿ ਉਹ ਮੈਨੂੰ ਜਾਂਦੇ ਹੋਏ ਰਿਮੀ ਦੇ ਘਰ ਛੱਡ ਕੇ ਦਫ਼ਤਰ ਚਲੇ ਜਾਣਗੇ ਤੇ ਆਉਂਦੇ ਸਮੇਂ ਲੈ ਆਉਣਗੇ। ਹਾਂ ਇਹ ਠੀਕ ਰਹੇਗਾ ਮੈਂ ਕਿਹਾ। ਉੱਥੇ ਪਹੁੰਚ ਕੇ ਮੈਂ ਜੋ ਦੇਖਿਆ ਮੈਂ ਬੁੱਤ ਬਣੀ ਖੜੀ ਰਹਿ ਗਈ। ਰਿਮੀ ਬੈੱਡ ਤੇ ਪਈ ਰੋ ਰਹੀ ਸੀ। ਕਿ ਉਸ ਦੇ ਸਰੀਰ ਤੇ ਜਗਾ ਜਗਾ ਤੇ ਨਿਸ਼ਾਨ ਪਈ ਹੋਈ ਸੀ ਚਿਹਰਾ ਵੀ ਨੀਲਾ ਪੈ ਗਿਆ ਸੀ ਪੈਣ ਨੂੰ ਐਸ ਹਾਲਤ ਵਿੱਚ ਦੇਖ ਕੇ ਮੇਰੀਆਂ ਅੱਖਾਂ ਨਮ ਹੋ ਗਈਆਂ ਰਿਮੀ ਇਹ ਸਭ ਕੀਆ ਇਹ ਤੇਰੇ ਸਰੀਰ ਤੇ ਨਿਸ਼ਾਨ ਤੇ ਰਮਨ ਜੀਜਾ ਕਿੱਥੇ ਆ ਮੈਂ ਪੁੱਛਿਆ ਉਹ ਉੱਚੀ ਉੱਚੀ ਰੋਣ ਲੱਗੀ ਫਿਰ ਜੋ ਦੱਸਿਆ ਉਸ ਨੂੰ ਸੁਣ ਕੇ ਮੈਨੂੰ ਆਪਣੇ ਕੰਨਾਂ ਤੇ ਭਰੋਸਾ ਨਹੀਂ ਹੋ ਰਿਹਾ ਸੀ ਉਸਨੇ ਰੋਂਦੇ ਰੋਂਦੇ ਦੱਸਿਆ ਜੇਕਰ ਮੇਰਾ ਪਤੀ ਬਦਸੂਰਤ ਹੁੰਦਾ ਗਰੀਬ ਹੁੰਦਾ ਪਰ ਉਹ ਮੈਨੂੰ ਪਿਆਰ ਕਰਦਾ ਤਾਂ ਮੈਂ ਖੁਦ ਨੂੰ ਦੁਨੀਆ ਦੀ ਸਭ ਤੋਂ ਖੁਸ਼ਹਾਲ ਔਰਤ ਸਮਝਦੀ ਪਰ ਰਮਨ ਦਾ ਸੋਣਾ ਹੋਣਾ ਮੇਰੇ ਲਈ ਸ਼ਰਾਬ ਬਣ ਗਿਆ ਰੋਜ਼ ਨਵੀਆਂ-ਨਵੀਆਂ ਕੁੜੀਆਂ ਦੇ ਨਾਲ ਰਾਤਾਂ ਬੀਤਦੀਆਂ ਹਨ ਉਹਨਾਂ ਦੀ ਤੇ ਦਿਲ ਖੋਲ ਕੇ ਉਹਨਾਂ ਤੇ ਪੈਸੇ ਲੁਟਾਈ ਜਾਂਦੇ ਕਦੇ-ਕਦੇ ਤਾਂ ਕੁੜੀਆਂ ਨੂੰ ਘਰ ਵੀ ਲਿਆਉਂਦੇ ਤੇ ਜਦੋਂ ਮੈਂ ਕੁਝ ਕਹਿੰਦੀ ਆ ਤਾਂ ਉਹਨਾਂ ਦੇ ਸਾਹਮਣੇ ਹੀ ਮੇਰੇ ਤੇ ਥੱਪੜ ਵਰਾਉਣ ਲੱਗਦੇ ਆ ਉotra ਚੰਗਾ ਹੈ ਕਿ ਬੱਚੇ ਹੌਸਟਲ ਵਿੱਚ ਰਹਿੰਦੇ ਹਨ ਨਹੀਂ ਤਾਂ ਉਹਨਾਂ ਤੇ ਕੀ ਅਸਰ ਪੈਂਦਾ ਰਮਨ ਦੀਆਂ ਹਰਕਤਾਂ ਦਾ ਜਦੋਂ ਤੋਂ ਵਿਆਹ ਹੋਇਆ ਇੱਕ ਦਿਨ ਵੀ ਅਜਿਹਾ ਨਹੀਂ ਹੋਇਆ ਜਦੋਂ ਰਮਨ ਨੇ ਮੇਰੇ ਰੰਗ ਰੂਪ ਨੂੰ ਲੈ ਕੇ ਤਾਣੇ ਨਾ ਦਿੱਤੇ ਹੋਣ ਕਹਿੰਦੇ ਹਨ ਕਿ ਉਹਨਾਂ ਨੂੰ ਤਾਂ ਗੋਰੇ ਰੰਗ ਦੀ ਕੁੜੀ ਚਾਹੀਦੀ ਸੀ ਕਿਹੋ ਜੀ ਕਾਲੀ ਗਲੂਟੀ ਉਹਨਾਂ ਦੇ ਮੱਥੇ ਮੜ ਦਿੱਤੀ ਤੈਨੂੰ ਪਤਾ ਪ੍ਰਦੀਪ ਸਾਡੀ ਫੋਟੋ ਦੇਖ ਕੇ ਰਮਨ ਨੂੰ ਲੱਗਿਆ ਸੀ ਕਿ ਉਸਦਾ ਵਿਆਹ ਤੇਰੇ ਨਾਲ ਹੋਣ ਲੱਗਾ ਐਸ ਲਈ ਉਸਨੇ ਵਿਆਹ ਲਈ ਹਾਂ ਕਹਿ ਦਿੱਤੀ ਸੀ ਪਰ ਜਦੋਂ ਪਤਨੀ ਦੇ ਰੂਪ ਵਿੱਚ ਮੈਨੂੰ ਦੇਖਿਆ ਤਾਂ ਉਹ ਆਪੇ ਤੋਂ ਬਾਹਰ ਹੋ ਗਿਆ ਪਤੀ ਪਤਨੀ ਦੇ ਵਿਚਲੀ ਗੱਲ ਹੈ ਇਹ ਸੋਚ ਕੇ ਹੁਣ ਪਰਿਵਾਰ ਵਾਲਿਆਂ ਨੇ ਵੀ ਮੇਰਾ ਪੱਖ ਲੈਣਾ ਛੱਡ ਦਿੱਤਾ ਪਰ ਸਮਾਜ ਵਿੱਚ ਆਪਣੀ ਇੱਜ਼ਤ ਦੇ ਡਰ ਕਾਰਨ ਉਹ ਮੈਨੂੰ ਤੇ ਇਸ ਰਿਸ਼ਤੇ ਨੂੰ ਟੋਰੇ ਹਨ ਕਹਿਨੋਂ ਤਾਂ ਮੈਂ ਉਹਨਾਂ ਦੇ ਨਾਲ ਗੋਆ ਮਲੇਸ਼ੀਆ ਘੁੰਮਦੀ ਆਂ ਪਰ ਉੱਥੇ ਹੁੰਦੀ ਤਾਂ ਉਹਨਾਂ ਦੇ ਨਾਲ ਉਹਨਾਂ ਦੀ ਮਸ਼ੂਕ ਹੀ ਹੈ ਮੈਂ ਤਾਂ ਬਸ ਪਿਛਲੀ ਸੀਟ ਤੇ ਬੈਠ ਕੇ ਤਮਾਸ਼ਾ ਦੇਖਦੀ ਆਂ ਰਮਨਦੇ ਜੋ ਸਾਰੇ ਦੋਸ਼ ਅੱਜ ਤੱਕ ਦੱਬੇ ਟਕੇ ਹੋਏ ਸੀ ਉਹਨਾਂ ਸਭ ਨੂੰ ਰਿੰਮੀ ਇੱਕ-ਇੱਕ ਕਰਕੇ ਮੇਰੇ ਸਾਹਮਣੇ ਖੋਲਣ ਲੱਗੀ ਅੱਜ ਤੱਕ ਮੈਂ ਕੁਲਦੀਪ ਨੂੰ ਪੁਰਾਣੇ ਵਿਚਾਰਾਂ ਵਾਲਾ ਤੇ ਬੁਰਾ ਇਨਸਾਨ ਸਮਝਦੀ ਸੀ ਪਰ ਅੱਜ ਮੈਨੂੰ ਪਤਾ ਲੱਗਾ ਕਿ ਕੁਲਦੀਪ ਕਿੰਨੇ ਚੰਗੇ ਤੇ ਸੱਚੇ ਇਨਸਾਨ ਹਨ ਇੱਕ ਲੰਮਾ ਸਾਹ ਲੈਂਦੇ ਰਿੰਮੀ ਫੇਰ ਕਹਿਣ ਲੱਗੀ ਸਰ ਅਭੀ ਚਿੰਤਾ ਨਹੀਂ ਹੈ ਉਹਨਾਂ ਨੂੰ ਆਪਣੇ ਬੱਚਿਆਂ ਦੇ ਭਵਿੱਖ ਦੀ ਮौज-ਮਸਤੀ ਤੇ ਸਾਰੇ ਪੈਸੇ ਉਡਾਰੇ ਹਨ 2 ਮਹੀਨਿਆਂ ਤੋਂ ਉਹ ਕਰਦਾ ਕਿਰਾਇਆ ਦੇਣਾ ਬਾਕੀ ਹੈ ਮਕਾਨ ਮਾਲਕ ਚੜਕਾਂ ਦੇ ਕੇ ਚਲਾ ਜਾਂਦਾ ਹੈ ਕਹਿੰਦਾ ਕਿ ਤੁਹਾਡਾ ਮੂੰਹ ਦੇਖ ਕੇ ਚੁੱਪ ਕਰ ਜਾਣਾ ਭੈਣ ਮੰਨਦਾ ਉਹ ਮੈਨੂੰ ਪਰ ਕੋੜਾ ਕਦੋਂ ਤੱਕ ਕਾਨ ਨਾਲ ਦੋਸਤੀ ਕਰ ਸਕਦਾ ਪ੍ਰਦੀਪ ਜੇਕਰ ਮਕਾਨ ਮਾਲਕ ਨੇ ਕੱਢ ਦਿੱਤਾ ਤਾਂ ਅਸੀਂ ਕਿੱਥੇ ਜਾਵਾਂਗੇ ਸਹੀ ਕਹਿੰਨੀ ਹੈ ਤੇਰੇ ਪਤੀ ਦੇ ਪੈਰਾਂ ਵਰਗਾ ਵੀ ਨਹੀਂ ਆ ਰਮਨ ਉਹ ਤੁਹਾਡੇ ਸਾਰਿਆਂ ਦੇ ਲਈ ਕਿੰਨਾ ਸੋਚਦੇ ਮੈਂ ਦੇਖਦੀ ਨਹੀਂ ਇੱਕਦਮ ਸੱਚੇ ਤੇ ਸਿੱਧੇ ਇਨਸਾਨ ਆ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਰਿਮੀ ਜੋ ਕਹਿ ਰਹੀ ਹੈ ਉਹ ਸੱਚ ਹੈ ਜਿਸ ਇਨਸਾਨ ਦੇ ਲਈ ਮੇਰੇ ਦਿਲ ਵਿੱਚ ਬਹੁਤ ਜ਼ਿਆਦਾ ਸਨਮਾਨ ਸੀ ਉਹ ਇੱਕ ਪਲ ਵਿੱਚ ਖਤਮ ਹੋ ਗਿਆ ਕਿੰਨਾ ਚੰਗਾ ਇਨਸਾਨ ਸਮਝਦੀ ਸੀ ਮੈਂ ਰਮਨ ਨੂੰ ਸੋਚਦੀ ਸੀ ਕਿ ਕਾਸ਼ ਇਸ ਨਾਲ ਮੇਰਾ ਵਿਆਹ ਹੋ ਜਾਂਦਾ ਮੈਂ ਕਿੰਨੀ ਸੁਖੀ ਰਹਿੰਦੀ ਪਰ ਮੈਂ ਕਿੰਨੀ ਗਲਤ ਸੀ ਖੁਦ ਨੂੰ ਕੋਸਦੀ ਰਹਿੰਦੀ ਇਹ ਕਹਿ ਕੇ ਕਿ ਕਿਉਂ ਮੇਰਾ ਕੁਲਦੀਪ ਵਰਗੇ ਇਨਸਾਨ ਨਾਲ ਵਾਪਿਆ ਪਰ ਅੱਜ ਉਸੇ ਕੁਲਦੀਪ ਤੇ ਮੈਨੂੰ ਮਾਣ ਹੋ ਰਿਹਾ ਸੀ ਦਿਖਾਉਂਦੀ ਨਹੀਂ ਪਰ ਮੈਨੂੰ ਪਿਆਰ ਬਹੁਤ ਕਰਦੇ ਆ ਇਹ ਮੈਨੂੰ ਹੁਣ ਸਮਝ ਵਿੱਚ ਆਇਆ ਪਰ ਤੂੰ ਇਹ ਸਭ ਕਿਉਂ ਸਹਿੰਦੀ ਰਹੀ ਏ ਇਕੱਲੀ ਦੱਸਿਆ ਕਿਉਂ ਨਹੀਂ ਸਾਨੂੰ ਮੈਂ ਪੁੱਛਿਆ ਕੀ ਕਰਦੀ ਕੀ ਦੱਸਦੀ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਹਾਲਾਤ ਬਦਲ ਦਿੰਦੇ ਤੁਹਾਨੂੰ ਹਮੇਸ਼ਾ ਲੱਗਦਾ ਸੀ ਨਾ ਪ੍ਰਦੀਪ ਕਿ ਮੈਂ ਬਹੁਤ ਸੌਖੀ ਹਾਂ ਤੇਰੇ ਇਸੇ ਪਰਮ ਨੂੰ ਮੈਂ ਜਿਉਂਦਾ ਰੱਖਣਾ ਚਾਹੁੰਦੀ ਸੀ ਦਿਖਾਉਣਾ ਚਾਹੁੰਦੀ ਸੀ ਉਹਨਾਂ ਸਾਰਿਆਂ ਨੂੰ ਜੋ ਕਹਿੰਦੇ ਸੀ ਕਿ ਇਸ ਕਲੂਟੀ ਨੂੰ ਕੌਣ ਪੁੱਛੂਗਾ ਝੂਠਾ ਹੀ ਸਹੀ ਪਰ ਲੋਕ ਤਾਂ ਸਹੀ ਮੰਨ ਰਹੇ ਸੀ ਨਾ ਕਿ ਮੈਂ ਬਹੁਤ ਸੁਖੀ ਹਾਂ ਮੇਰੇ ਪਤੀ ਮੈਨੂੰ ਬਹੁਤ ਪਿਆਰ ਕਰਦੇ ਹਨ ਮੰਮੀ ਪਾਪਾ ਵੀ ਖੁਸ਼ ਹਨ ਤਾਂ ਰੰਦੇਓ ਮੈਂ ਆਪਣਾ ਦੁੱਖ ਸੁਣਾ ਕੇ ਉਹਨਾਂ ਨੂੰ ਜਿਉਂਦੇ ਜੀ ਮੌਤੇ ਮੂੰਹ ਵਿੱਚ ਠਕਣਾ ਨਹੀਂ ਸੀ ਚਾਹੁੰਦੀ ਇਸ ਲਈ ਜੋ ਜਿਵੇਂ ਚੱਲ ਰਿਹਾ ਚੱਲਣ ਦੇ ਤੂੰ ਇਹ ਗੱਲ ਕਦੇ ਆਪਣੇ ਮੂੰਹੋਂ ਨਾ ਕੱਟੇ ਨਹੀਂ ਤਾਂ ਤੂੰ ਮੇਰਾ ਮਰੀਦਾ ਮੂੰਹ ਦੇਖੇਂਗੀ ਅੱਜ ਜਦੋਂ ਅਸੀਂ ਇੰਨੀ ਵੱਡੀ ਧਮਕੀ ਦੇ ਦਿੱਤੀ ਤਾਂ ਫਿਰ ਕਿਵੇਂ ਕਿਸੇ ਨੂੰ ਮੈਂ ਕੁਝ ਕਹਿੰਦੀ ਪਰ ਲੱਗਿਆ ਕੀ ਸੋਚਦੀ ਰਹੀ ਮੈਂ ਰਿਮੀ ਦੇ ਬਾਰੇ ਤੇ ਕੀ ਨਿਕਲਿਆ ਸ਼ਾਮ ਨੂੰ ਕੁਲਦੀਪ ਆ ਕੇ ਮੈਨੂੰ ਲੈ ਗਈ ਪੂਰੀ ਰਾਤ ਮੈਂ ਰਿਮੀ ਦੇਾਰੇ ਹੀ ਸੋਚ-ਸੋਚ ਕੇ ਰੋਂਦੀ ਰਹੀ ਮੇਰਾ ਸੁਜਿਆ ਚਿਹਰਾ ਦੇਖ ਕੇ ਕੁਲਦੀਪ ਨੂੰ ਇਹੀ ਲੱਗਿਆ ਕਿ ਮੈਂ ਰਿਮੀ ਦੇ ਸਿਹਤ ਨੂੰ ਲੈ ਕੇ ਪਰੇਸ਼ਾਨ ਹਾਂ ਪਰ ਗੱਲ ਤਾਂ ਉਸ ਤੋਂ ਵੀ ਕਿਤੇ ਜ਼ਿਆਦਾ ਸੀ ਪਰ ਦੱਸ ਨਹੀਂ ਸੀ ਸਕਦੀ ਕਿਸੇ ਨੂੰ ਸਵੇਰੇ ਉੱਠ ਕੇ ਰੋਜ਼ ਵਾਂਗ ਮੈਂ ਇੱਕ ਪਾਸੇ ਚਾਹ ਤੇ ਦੂਜੇ ਪਾਸੇ ਸਬਜ਼ੀ ਬਣਾਉਣ ਲੱਗੀ ਕਿ ਪਿੱਛੋਂ ਆ ਕੇ ਕੁਲਦੀਪ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਪੁੱਛਿਆ ਕੀ ਬਣਾ ਰਹੀ ਹੈ ਨਾਸ਼ਤਾ ਹੋਰ ਕੀ ਮੈਂ ਕਿਹਾ ਨਾ ਬਣਾ ਪਰ ਕਿਉਂ ਮੈਂ ਪ੍ਰਸ਼ਨਵਾਚਕ ਨਜ਼ਰਾਂ ਨਾਲ ਦੇਖਿਆ ਇਹ ਕਹਿਣ ਲੱਗੀ ਅੱਜ ਛੁੱਟੀ ਲਈ ਐ ਕੇਸਰੀ ਫਿਲਮ ਦੇਖਣ ਚੱਲਾਂਗੇ ਜ਼ਿਆਦਾ ਗੱਲਾਂ ਨਾ ਬਣਾਓ ਕੱਲ ਤੱਕ ਤਾਂ ਤੁਹਾਨੂੰ ਫਿਲਮਾਂ ਚੰਗੀਆਂ ਨਹੀਂ ਸੀ ਲੱਗਦੀਆਂ ਫਿਰ ਅੱਜ ਕਿਵੇਂ ਉਹ ਮੇਰੇ ਮੋਤੇ ਹੱਥ ਰੱਖ ਕੇ ਕਹਿਣ ਲੱਗੇ ਤੈਨੂੰ ਚੰਗੀ ਲੱਗਦੀ ਹੈ ਨਾ ਅਕਸ਼ੇ ਕੁਮਾਰ ਦੀ ਫਿਲਮ ਤੇ ਮੈਨੂੰ ਤੂੰ ਮਸਕਰਾਉਂਦੇ ਹੋਏ ਕੁਲਦੀਪ ਨੇ ਕਿਹਾ ਪਰ ਮੈਂ ਮੂੰਹ ਬਣਾਉਂਦਿਆਂ ਕਿਹਾ ਜੇਕਰ ਛੁੱਟੀ ਲੈ ਲਈ ਸੀ ਤਾਂ ਪਹਿਲਾਂ ਦੱਸ ਦਿੰਦੇ ਜਰਾ देर ਤੱਕ ਸੌਂ ਲੈਂਦੀ ਬੇਕਾਰ ਹੀ ਉੱਠਣਾ ਪਿਆ ਚੱਲ ਛੱਡੇ ਸਾਰਾ ਕੁਝ ਇਹ ਦੱਸ ਸਾਡੀ ਐਨੀਵਰਸਰੀ ਆਉਣ ਵਾਲੀ ਹੈ ਕਿੱਥੇ ਚੱਲਣਾ ਸੈਲੀਬ੍ਰੇਟ ਕਰਨਾ ਕੁਲਦੀਪ ਨੇ ਪੁੱਛਿਆ ਮਤਲਬ ਮਤਲਬ ਕੀ ਗੋਆ ਚਲੀਏ ਕੁਲਦੀਪ ਨੇ ਕਿਹਾ ਤਾਂ ਮੇਰੇ ਮਨ ਵਿੱਚ ਵੀ ਗੁਦਗਦੀ ਹੋਣ ਲੱਗੀ ਨਹੀਂ ਕੋਈ ਲੋੜ ਨਹੀਂ ਫਜ਼ੂਲ ਖਰਚੀ ਕਰਨ ਦੀ ਪੈੰਡ ਚੱਲਾਂਗੇ ਮੰਮੀ ਡੈਡੀ ਦਾ ਵੀ ਅਸ਼ੀਰਵਾਦ ਮਿਲ ਜਾਵੇਗਾ ਕਿਉਂਕਿ ਮੈਂ ਆਪਣੀ ਚਾਹ ਲੈ ਕੇ ਬਾਲਕਨੀ ਵਿੱਚ ਆ ਗਈ ਤੇ ਪੀਣ ਲੱਗੀ ਪਹਿਲਾਂ ਕਦੇ ਸਵੇਰ ਇੰਨੀ ਸੁਹਾਵਣੀ ਨਹੀਂ ਲੱਗੀ ਜਿੰਨੀ ਅੱਜ ਲੱਗ ਰਹੀ ਸੀ ਸੋਚਣ ਲੱਗੀ ਸਭ ਕੁਝ ਤਾਂ ਹੈ ਮੇਰੇ ਕੋਲ ਪਿਆਰ ਕਰਨ ਵਾਲਾ ਪਤੀ ਦੋ ਪਿਆਰੇ ਪੈਰੇ ਬੱਚੇ ਆਪਣਾ ਘਰ ਲੋੜ ਦੇ ਸਾਰੇ ਸੌਖ ਤਾਂ ਫਿਰ ਕਿਹੜੀ ਮਰਗ ਤ੍ਰਿਸ਼ਨਾ ਦੇ ਪਿੱਛੇ ਭੱਜ ਰਹੀ ਸੀ ਮੈਂ ਦੇਖਿਆ ਤਾਂ ਕੁਲਦੀਪ ਮੈਨੂੰ ਹੀ ਤੱਕ ਰੇ ਸੀ ਜਦੋਂ ਮੇਰੀਆਂ ਨਜ਼ਰਾਂ ਉਹਨਾਂ ਨਾਲ ਮਿਲੀਆਂ ਤਾਂ ਉਹ ਹੱਸ ਪਈ ਤੇ ਮੈਂ ਵੀ ਸੋ ਦੋਸਤੋ ਏਸੀ ਅੱਜ ਦੀ ਕਹਾਣੀ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਹਾਣੀ ਬਾਰੇ ਆਪਣੇ ਵਿਚਾਰ ਲਿਖਣਾ ਨਾ ਭੁੱਲਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅਗਲੀ ਕਹਾਣੀ ਜਦੋਂ ਵੀ ਆਉਂਦੀ ਆ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਤੇ ਮਿਲ ਸਕੇ ਸੋ ਮਿਲਦੇ ਹਾਂ ਇੱਕ ਹੋਰ ਨਵੀਂ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ ਪੂਰੀ ਕਹਾਣੀ ਸੁਣ ਲਈ ਬਹੁਤ ਬਹੁਤ ਸ਼ੁਕਰੀਆ